ਆ ਸੜਕ ਵਾਲਾ ਕੰਮ ਬਣ ਜੇ, ਟਰਾਲੀਆਂ ਟੁੱਟਣੀਆਂ।
ਬਸ ਆਹੀ ਕਰਦੇ ਆ। ਆ ਜਾ।
ਰਾਜ ਬਹਾਦਰ ਸਿੰਘ।
ਕਿਹੜਾ ਪਿੰਡ ਆ ਆਪਣਾ?
ਸਫੀਪੁਰ ਖੁਰਦ।
ਕਿਹੜੀ ਸੜਕ ਹੈ ਜਿਹੜੀ ਇਹ?
ਇਹ ਸੜਕ ਹੈ ਜੀ ਬੁਜ਼ੁਰਗ ਨੂੰ ਜਾ ਰਹੀ ਹੈ ਜੀ ਖੇੜੀ ਪਿੰਡ ਤੋਂ ਜੀ।
ਕੀ ਹਾਲਾਤ ਕੀ ਨੇ ਇਹਦੇ?
ਹਾਲਾਤ ਜਮੀ ਮੰਦੇ ਨੇ ਜੀ, ਬਹੁਤ ਜ਼ਿਆਦਾ ਮੰਦੇ ਨੇ ਜੀ।
ਕਿੰਨੇ ਚਿਰ ਤੋਂ?
ਇਹਦਾ ਕਾਫੀ ਸਾਲਾਂ ਤੋਂ ਹੈ ਜੀ।
ਹੂੰ, ਕੋਈ ਮੁਰੰਮਤ ਵਗੈਰਾ?
ਮੁਰੰਮਤ ਕੋਈ ਨਹੀਂ ਹੋ ਰਹੀ ਜੀ ਇਹਦੀ ਜੀ। ਇੱਥੇ ਬਹੁਤ ਮੁਸ਼ਕਲ ਆ ਲੰਘਣਾ ਜੀ।
ਜੇ ਪਾਣੀ ਪੂਣੀ
ਜੇ ਪਾਣੀ ਤਾਂ ਬਹੁਤ ਖੜ ਜਾਂਦਾ ਜੀ, ਫੁੱਟ ਫੁੱਟ ਪਾਣੀ ਹੋ ਜਾਂਦਾ ਹੈ ਸੜਕ ਤੇ।
ਕੀ ਮੰਗ ਕਰਦੇ ਹੋ?
ਮੰਗ ਤਾਂ ਕਰਦੇ ਆ ਵੀ ਸਾਫ ਸੁਥਰੀ ਸੜਕ ਬਣ ਜੇ ਸਾਡੀ ਇਹ।
ਉਹ ਕਿੰਨੇ ਕੁ ਆਉਂਦੇ ਜਾਂਦੇ ਨੇ?
ਲੋਕ ਬਥੇਰੇ ਆਉਂਦੇ ਨੇ ਜੀ।
ਕਿਹੜੀ ਸੜਕ ਵੱਜਦੀ ਇਹ?
ਇਹ ਖੇੜੀ ਜੀ ਦਫ਼ਤਰੀ ਵਾਲਾ, ਬੁਜ਼ਰਕਾ, ਧੂਹੜ ਬਰਾਸ, ਇਹਨਾਂ ਨੂੰ ਐ ਸਮਾਣੇ ਪਾਤੜਾਂ ਤੋਂ ਸਮਾਣਾ।
ਹੂੰ ਕੀ ਹਾਲਾਤ ਕੀ ਨੇ?
ਹਾਲਾਤ ਦੇਖ ਲਓ ਜੀ ਤੁਸੀਂ, ਟੁੱਟੀ ਪਈ ਹੈ, ਗੋਡੇ ਗੋਡੇ ਉਰੇ ਪਾਣੀ ਹੁੰਦਾ ਜਦੋਂ ਜਵਾਕ ਜੱਲੇ ਦਾ ਤਾਂ ਕੋਈ ਹਿੱਲਾ ਨਹੀਂ ਲੰਘਣ ਦਾ।
ਕਿੰਨੇ ਚਿਰ ਤੋਂ?
ਇਹਨੂੰ ਦੋ ਢਾਈ ਸਾਲ ਹੋ ਗਏ।
ਕੋਈ ਕਿਸੇ ਨੇ ਧਿਆਨ ਨਹੀਂ ਸਰਕਾਰ ਕਹਿੰਦੇ ਬਣਾ ਰਹੇ ਸੜਕਾਂ ਸੀ।
ਕਿਸੇ ਨੇ ਕੋਈ ਗੌਰ ਹੀ ਨਹੀਂ ਜੀ ਕਰੀ ਹੈਗੀ ਕਿਸੇ ਨੇ। ਨਾ ਕੋਈ ਨਹੀਂ ਆਉਂਦਾ ਉਰੇ, ਬੱਚਾ ਨਹੀਂ ਆਉਂਦਾ ਹੈਗਾ ਇੱਕ।
ਹੂੰ, ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਆ ਵੀ ਸੜਕ ਉੱਚੀ ਚੱਕ ਕੇ ਵਧੀਆ ਬਣ ਜੇ, ਐਨ ਸਹੀ ਬਣ ਜੇ, ਵੋਟਾਂ ਪਾਈਆਂ ਦਾ ਤਾਂ ਫਾਇਦਾ ਹੋਊਗਾ।
ਵੋਟਾਂ ਵੇਲੇ ਕੀ ਵਾਅਦੇ ਕੀਤੇ?
ਵੋਟਾਂ ਵੇਲੇ ਹਾੜੇ ਕੱਢਦਾ ਸੀ, ਕਹਿੰਦਾ ਆ ਵੀ ਪਾ ਦਿਓ ਮੈਨੂੰ, ਆ ਵੀ ਪਾ ਦਿਓ, ਅਸੀਂ ਕਰ ਦਾਂਗੇ, ਸਾਰਾ ਕੰਮ ਕਰਾਂਗੇ, ਸੜਕਾਂ ਕਰਾਂਗੇ, ਬਾਹ ਕਰਾਂਗੇ, ਕੁਛ ਨਹੀਂ ਆਈ ਨਹੀਂ ਹੈਗਾ ਮੁੜ ਕੇ।
ਜੀ ਇੱਧਰ ਨੂੰ ਬੁਜ਼ਰਗ ਹੈ ਤੇ ਇੱਧਰ ਖੇੜੀ।
ਹਾਲਾਤ ਕੀ ਨੇ ਇਹਦੇ?
ਬਹੁਤ ਜਮੀ ਖਤਮ ਹੈ ਜੀ।
ਖਤਮ ਹੈ
ਜਮਾ, ਇੱਧਰੋਂ ਘੱਗੇ ਤੱਕ ਖਤਮ ਹੈ ਜਮਾ।
ਕੋਈ ਅਧਿਕਾਰੀ ਮੌਕੇ ਤੇ ਪਹੁੰਚੇ ਕਦੇ?
ਨਾ, ਕੋਈ ਨਹੀਂ ਦੇਖਦਾ ਜੀ। ਕੋਈ ਕੋਈ ਨਹੀਂ ਦੇਖਦਾ ਨਾ।
ਕੋਈ ਨਹੀਂ ਆਉਂਦਾ? ਕੀ ਮੰਗ ਕਰਦੇ ਹੋ?
ਕਹਿੰਦਾ ਵੀ ਨਵੀਆਂ ਬਣ ਜਾਣ, ਅਠਾਰਾਂ ਫੁੱਟਾ ਰੋਡ ਬਣੇ ਇੱਥੋਂ।
ਕਿੰਨੇ ਕੁ ਲੋਕ ਲੰਘਦੇ ਨੇ ਇੱਥੋਂ ਦੀ?
ਸਾਰਾ ਵੈਸੇ ਸਾਰੇ ਹੀ ਜਾਂਦੇ ਨੇ। ਚੱਲ।
ਲੰਘਣਾ ਔਖਾ ਇੱਥੋਂ ਦੀ।
ਹਾਂਜੀ।
ਗੁਰਦੇਵ ਸਿੰਘ ਜੀ।
ਕਿਹੜਾ ਪਿੰਡ ਹੈ?
ਖੇੜੀ ਨੰਗਾਈ ਜੀ।
ਕਿਹੜੀ ਰੋਡ ਆ ਜਿਹੜੀ ਟੁੱਟੀ ਪਈ ਹੈ ਇਹ?
ਇਹ ਟੁੱਟੀ ਦਾ ਲਾ ਕੇ ਜੀ ਇੱਥੋਂ ਧੂਹੜ ਬਰਿਆਸ ਸਾਰੀ ਉਹ ਅੱਡੇ ਅੱਡੇ ਟੋਏ ਹੋ ਰਹੇ ਨੇ, ਗੋਡੇ ਗੋਡੇ ਘੱਗਾ ਸਾਰੇ, ਇਹਦਾ ਜਮੀ ਲੰਘੇ ਨਹੀਂ ਜਾਂਦਾ ਹੈਗਾ।
ਲੰਘਣ ਜਾਂਦਾ?
ਨਾ ਜੀ, ਲੰਘਿਆ ਜਾਂਦਾ ਨਾ।
ਪ੍ਰਸ਼ਾਸਨ ਤੋਂ ਕੋਈ ਕੋਈ ਮੌਕੇ ਤੇ ਪਹੁੰਚਿਆ ਕੋਈ ਸਰਕਾਰ ਵਗੈਰਾ?
ਨਾ ਨਾ, ਕੋਈ ਨਹੀਂ ਪਹੁੰਚਿਆ ਜੀ। ਕੇਰਾਂ ਪਹੁੰਚੇ ਤੇ ਜੀ ਘੱਗੇ ਧਰਨਾ ਲਾਇਆ ਤੇ ਜਦ ਉਦੋਂ ਕਹਿੰਦੇ ਜੀ ਬਣਾ ਦਿੰਦੇ ਹਾਂ, ਹੁਣੇ ਤੁਸੀਂ ਧਰਨਾ ਚੱਕ ਲਓ। ਉਦੋਂ ਧਰਨਾ ਚੱਕ ਲਿਆ, ਉਦੋਂ ਬਾਅਦ ਕਿਸੇ ਨੇ ਨਾਂ ਨਹੀਂ ਲਿਆ ਹੈਗਾ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹ ਕਰਦੇ ਆ ਵੀ ਇਹ ਅਠਾਰਾਂ ਫੁੱਟ ਸੜਕ ਹੋਣੀ ਚਾਹੀਦੀ ਹੈ ਜੀ।
ਕਕਰਾਲੇ ਤੋਂ ਲੈ ਕੇ ਸਫੀਪੁਰ ਤੱਕ ਜਿਹੜਾ ਅ, ਜਿਹੜੀ ਸੜਕ ਆ, ਇਹ ਰੋਡ ਆ ਜਿਹੜਾ, ਇਹ ਕੱਚਾ ਪਿਆ, ਕਾਫੀ ਲੰਮੇ ਸਮੇਂ ਤੋਂ ਪਿਆ। ਸਾਲ ਦੋ ਹਜ਼ਾਰ ਅਠਾਰਾਂ ਤੋਂ ਅਸੀਂ ਅ, ਜਿਹੜਾ ਸਰਕਾਰ ਨੂੰ ਮੰਗ ਪੱਤਰ ਦਿੰਦੇ ਆ ਰਹੇ ਹਾਂ। ਅਕਾਲੀ ਗਵਰਨਮੈਂਟ ਦੇ ਵੇਲੇ ਵੀ ਮੰਗ ਪੱਤਰ ਦਿੱਤਾ ਔਰ ਕਾਂਗਰਸ ਦੇ ਵੇਲੇ ਜਿਹੜੇ ਕੈਬਨਿਟ ਮੰਤਰੀ ਸਿੰਗਲਾ ਸੀਗੇ, ਉਹਨਾਂ ਨੂੰ ਮੰਗ ਪੱਤਰ ਦਿੱਤਾ, ਪਰ ਹਜੇ ਤੱਕ ਉਹ ਰੋਡ ਪੱਕੀ ਨਹੀਂ ਹੋਈ। ਹੁਣ ਬਾਬਾ ਜੀ ਨੇ ਪੰਜਾਬ ਸਰਕਾਰ ਅੱਗੇ ਅਪੀਲ ਕੀਤੀ ਆ ਕਿ ਇਹ ਰੋਡ ਨੂੰ ਜਲਦ ਤੋਂ ਜਲਦ ਪੱਕਾ ਕਰਵਾਇਆ ਜਾਵੇ, ਕਿਉਂਕਿ ਆਸ-ਪਾਸ ਦੇ ਜਿਹੜੀਆਂ ਸੰਗਤਾਂ ਨੇ, ਜਦੋਂ ਉਰੇ ਹਰ ਸਾਲ ਦੀ ਤਰ੍ਹਾਂ ਸਮਾਗਮ ਕਰਵਾਏ ਜਾਂਦੇ ਨੇ, ਸੰਗਤਾਂ ਆਉਂਦੀਆਂ ਨੇ, ਬਾਰਿਸ਼ ਵਗੈਰਾ ਹੋ ਜਾਂਦੀ ਆ ਤਾਂ ਰੋਡ ਦੇ ਵਿੱਚ ਚਿੱਕੜ ਜਿਹੜਾ ਰਸਤਾ ਉਹ ਖਰਾਬ ਹੋ ਜਾਂਦਾ, ਉਹਦੇ ਕਰਕੇ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਸੜਕਾਂ ਦੇ, ਹਾਂਜੀ, ਤੁਸੀਂ ਦੇ- ਤੁਸੀਂ ਦੇਖੋ ਜਾ ਕੇ ਸੜਕਾਂ ਦੇ ਥਾਂ ਥਾਂ ਤੇ ਚਾਰ ਚਾਰ ਫੁੱਟ ਦੇ ਟੋਏ ਪਏ ਪਏ ਨੇ। ਗੱਡੀਆਂ ਨੇ ਜਿਹੜੀਆਂ ਅ, ਉਹ ਵਿੱਚ ਟਾਇਰ ਮ, ਵਗ ਜਾਂਦੇ ਨੇ ਔਰ ਇਸ ਕਾਰਨ ਜਿਹੜੇ ਹਾਦਸੇ ਨੇ ਉਹ ਵੀ ਦਿਨ ਪ੍ਰਤੀ ਦਿਨ ਵੱਧਦੇ ਨੇ, ਹਨਾ? ਸੋ ਇਸ ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਜੀ।
ਇਹ ਦੇਖੋ, ਜਦੋਂ ਹੜ੍ਹ ਦੇ ਦਰਮਿਆਨ ਅ, ਕਾਫੀ ਉਦੋਂ ਬਹੁਤ ਵੱਡੇ ਪੱਧਰ ਤੇ, ਖਾਸ ਕਰਕੇ ਜਿਹੜੇ ਘੱਗਰ ਦੇ ਨਾਲ ਜਿਹੜਾ ਪਿੰਡ ਹੈਗਾ, ਜਿਹੜੇ ਏਰੀਏ ਲੱਗਦੇ ਨੇ, ਅ, ਡੇਰਾ ਬੱਸੀ ਤੋਂ ਆਪਾਂ ਸ਼ੁਰੂ ਹੁੰਦੇ ਆ ਤਾਂ ਵਿੱਚੇ ਮੇਰਾ ਹਲਕਾ ਆ ਜਾਂਦਾ ਹੈ ਔਰ ਇੱਧਰ ਲਹਿਰਾ ਗਾਗਾ ਔਰ ਸਰਦੂਲਗੜ੍ਹ ਮਾਨਸਾ, ਕਿਉਂਕਿ ਬਹੁਤ ਵੱਡੇ ਲੈਵਲ ਤੇ ਜਿਹੜਾ ਹੜ੍ਹਾਂ ਨੇ ਜਿਹੜਾ ਸੜਕਾਂ ਦਾ ਨੁਕਸਾਨ ਕੀਤਾ ਸੀਗਾ। ਸੋ ਮੈਂ ਵਿਧਾਨ ਸਭਾ ਦੇ ਵਿੱਚ ਵੀ ਬੋਲਿਆ ਸੀਗਾ। ਸੋ ਇਸ ਵਾਰ ਬਜਟ ਸੈਸ਼ਨ ਦੇ ਵਿੱਚ ਵੀ ਜਿਹੜਾ ਪੈਸਿਆਂ ਲਈ ਉਹ ਸੜਕ ਅ, ਜਿਹੜਾ ਸੜਕਾਂ ਲਈ ਪੈਸਾ ਕੱਢਿਆ ਗਿਆ ਔਰ ਅੱਜ ਤੋਂ ਤਿੰਨ ਦਿਨ ਪਹਿਲਾਂ ਕੈਬਨਿਟ ਦੀ ਮੀਟਿੰਗ ਦੇ ਵਿੱਚ ਚਾਰ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਉਹ ਅ, ਲਿੰਕ ਸੜਕਾਂ ਵਾਸਤੇ ਉਹ ਜਿਹੜਾ ਦਿੱਤਾ ਗਿਆ। ਸੋ ਟੈਂਡਰ ਜਿਹੜੇ ਹੋਣੇ ਸ਼ੁਰੂ ਹੋ ਗਏ, ਬਹੁਤ ਜਲਦ ਜਿਹੜਾ ਸੜਕਾਂ ਦਾ ਕੰਮ ਹੈ ਉਹ ਸ਼ੁਰੂ ਹੋਏ।